ਇੱਕ ਜੇਲ੍ਹ ਵਾਲੀ ਗੱਲ ਜਿਹੜੀ ਹੈ ਨਾ, ਉਹ ਆਪਾਂ ਕਰਦੇ ਕਰਦੇ ਰਹਿ ਗਏ ਸੀ ਵਿੱਚ, ਸੈਂਟਰਲ ਜੇਲ੍ਹ ਵਾਲੀ। ਉੱਥੇ ਵੀ ਦੋ ਧਿਰਾਂ ਦੇ ਵਿੱਚ ਲੜਾਈ ਹੋਈ। ਲੜਾਈ ਇੰਨੀ ਭਿਆਨਕ ਹੋਈ ਕਿ ਦੋ ਢਾਈ ਸੌ ਕੈਦੀ ਉੱਥੇ ਆਪਸ ਦੇ ਵਿੱਚ ਇਕੱਠਾ ਹੋ ਗਿਆ ਅਤੇ ਮੁੜ ਕੇ ਕਹਿੰਦੇ ਕਿ ਦਰਜਨ ਭਰ ਉੱਥੇ ਥਾਣਿਆਂ ਤੋਂ ਪੁਲਿਸ ਮੰਗਵਾਉਣੀ ਪਈ। ਪਰ ਕਾਰਨ ਕੀ ਬਣਿਆ? ਇੱਕ ਅਧਿਕਾਰੀ ਦਾ ਵੀ ਇੱਟ ਨਾਲ ਸਿਰ ਭੰਨਤਾ ਉਹਨਾਂ ਨੇ। ਬੁਰੇ ਹਾਲ ਨੇ ਜੇਲ੍ਹਾਂ ਦੇ ਵਿੱਚ ਵੀ।
ਹੂੰ
ਪਹਿਲਾਂ ਇੱਕ ਖਬਰ ਆਪਾਂ ਕਰਕੇ ਉਹ ਸੰਨੀ ਵਾਲੀ ਆਪਾਂ ਕੀਤੀ ਸੀਗੀ ਅਤੇ ਉਸ ਤੋਂ ਬਾਅਦ ਆਹ ਫੇਰ ਉਸੇ ਤਰ੍ਹਾਂ ਦੀ ਲਗਭਗ ਖਬਰ।
ਸੁਖਮ ਸਾਹਿਬ, ਜਿਹੜੀ ਇਹ ਜੇਲ੍ਹ ਆ ਨਾ, ਲੁਧਿਆਣਾ ਜੇਲ੍ਹ, ਮੈਂ ਤੁਹਾਨੂੰ ਸ਼ਾਇਦ ਅੱਗੇ ਵੀ ਦੱਸਿਆ ਹੋਵੇ, ਜੇ ਨਹੀਂ ਮੈਂ ਦੁਬਾਰਾ ਦੱਸ ਦੇਣਾ।
ਹੂੰ
ਲੁਧਿਆਣਾ ਜੇਲ੍ਹ ਜਿਹੜੀ ਆ ਬਹੁਤ ਵੱਡੀ ਜੇਲ੍ਹ ਆ। ਇਹਦੇ ਵਿੱਚ ਹੀ ਜਨਾਨਾ ਜੇਲ੍ਹ ਆ, ਇਹਦੇ ਵਿੱਚ ਹੀ ਬੋਸਟਲ ਜੇਲ੍ਹ ਆ, ਇਹਦੇ ਵਿੱਚ ਹੀ ਗਾਂਹ ਬੀਕੇਯੂ ਟਾਈਪ ਦੀ, ਮਤਲਬ ਕਿ ਭਾਰਤੀ ਕਿਸਾਨ ਯੂਨੀਅਨ ਦੇ ਨਾਮ ਦੀ ਜੇਲ੍ਹ ਹੈ, ਬੀਕੇਯੂ ਬੈਰਕਾਂ ਕਹਿ ਦਿੰਦੇ ਆ।
ਹੂੰ ਜੀ। ਹੂੰ
ਇੱਕ ਸੈਂਟਰਲ ਜੇਲ੍ਹ ਆ। ਐਦਾਂ ਇੱਕ ਹਿੱਸਿਆਂ 'ਚ ਵੰਡੀ ਹੋਈ ਜੇਲ੍ਹ ਆ।
ਹੂੰ
ਹੁਣ ਤੁਸੀਂ ਕਹੋਗੇ ਕਿ ਕੀ ਤੂੰ ਉੱਥੇ ਸੁਪਰੀਡੈਂਟ ਲੱਗਾ ਹੈ? ਨਹੀਂ ਸਰ, ਮੈਂ ਆਪ ਇਹਨਾਂ ਵਰਗਾ ਹੀ ਸੀਗਾ ਉੱਥੇ।
ਹੂੰ ਜੀ।
ਠੀਕ ਹੈ ਜੀ। ਤਾਂ ਬਹੁਤ ਸਾਡਾ ਇੱਕ ਅਜ਼ੀਜ਼ ਯਾਰ ਆ, ਅੱਜ ਵੀ ਜਿਗਰੀ ਯਾਰ ਆ ਸਾਡਾ, ਕਬੱਡੀ ਦਾ ਬਹੁਤ ਨਾਮੀ ਪਲੇਅਰ ਹੈ ਤੇ ਬਹੁਤ ਤਗੜੀ ਚੈਂਪੀਅਨਸ਼ਿਪ ਕਰਾਉਂਦਾ ਪੰਜਾਬ 'ਚ।
ਹੂੰ
ਗੇਟ ਤੇ ਉਹਦੀ ਵੀ ਡਿਊਟੀ ਹੁੰਦੀ ਸੀ, ਅਸੀਂ ਦੋਨੇ ਯਾਰ ਹੁੰਦੇ ਸੀ ਤੇ ਮੈਂ ਵਿਹਲਾ ਹੋ ਕੇ ਉਹਦੇ ਕੋਲ ਬਹਿੰਦਾ ਹੁੰਦਾ ਸੀ।
ਜੀ।
ਤਾਂ ਮਤਲਬ ਯਾਦਾਂ ਨੇ ਉਸ ਜੇਲ੍ਹ ਦੀਆਂ। ਇਹ ਜਿਹੜੀ ਗੱਲ ਹੋਈ ਆ ਉੱਥੇ, ਤੁਹਾਨੂੰ ਮੈਂ ਇੱਕ ਹੋਰ ਘਟਨਾ ਯਾਦ ਕਰਵਾਉਣਾ। ਸ਼ਾਇਦ ਆਪਣੀ ਆਡੀਅੰਸ ਚੋਂ ਬਹੁਤ ਬੰਦਿਆਂ ਨੂੰ ਉਹ ਤਸਵੀਰਾਂ, ਉਹ ਵਿਜ਼ੂਅਲ ਯਾਦ ਹੋਣਗੇ ਕਿ ਲੁਧਿਆਣੇ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਬੜੀ ਵੱਡੀ ਹਿੰਸਾ ਹੋਈ।
ਹੂੰ
ਕੈਦੀ ਕੰਧਾਂ ਟੱਪ ਕੇ ਭੱਜ ਗਏ ਉੱਥੋਂ। ਜਿਵੇਂ ਬਾਹਰਲੇ ਮੁਲਕਾਂ 'ਚ ਨਹੀਂ ਕਈ ਵਾਰ ਬ੍ਰਾਜ਼ੀਲ ਵਰਗੀਆਂ ਜੇਲ੍ਹਾਂ 'ਚੋਂ ਐ ਨਿਕਲ ਪੈਂਦੇ ਆ ਕੈਦੀ, ਸਮੂਹਿਕ ਤੌਰ ਤੇ ਹਿੰਸਾ ਹੁੰਦੀ ਆ, ਅਨਕੰਟਰੋਲਡ ਸਥਿਤੀ ਆ, ਤਾਂ ਉੱਥੋਂ ਫਿਰ ਫਾਇਦਾ ਨਹੀਂ ਚੱਕ ਲੈਂਦੇ ਆ।
ਜੀ। ਹੂੰ ਜੀ ਜੀ।
ਇਹ ਪਹਿਲਾਂ, ਹੁਣ ਤੇ ਮੈਂ ਕਦੇ ਗਿਆ ਨਹੀਂ ਜੀ ਜੇਲ੍ਹ ਛੱਡੋ, ਮੈਂ ਤਾਂ ਲੁਧਿਆਣੇ ਨਹੀਂ ਗਿਆ, ਪਰ ਕਿਸੇ ਟਾਈਮ ਇਹ ਜੇਲ੍ਹ ਵਾਰ-ਵਾਰ ਹੁੰਦੀ ਸੀ। ਹੁਣ ਜਿਹੜੀਆਂ ਵਾਰ-ਵਾਰ ਪਹਿਲਾਂ ਜੇਲ੍ਹਾਂ ਸੀ, ਹੁਣ ਉਹਨਾਂ ਦੇ ਦੁਆਲੇ ਵਸੋਂ ਵੀ ਹੋ ਜਾਂਦੀ ਹੈ, ਇਹ ਵੀ ਪ੍ਰੋਬਲਮ ਹੈ।
ਹੂੰ
ਹੁਣ ਸੈਂਟਰਲ ਜੇਲ੍ਹ ਫਿਰੋਜ਼ਪੁਰ ਦੀ ਜੇ ਤੁਸੀਂ ਦੇਖੋਗੇ ਤਾਂ ਸ਼ਹਿਰ ਦੇ ਵਿਚਾਲੇ ਆ ਗਈ ਹੈ।
ਜੀ ਜੀ ਜੀ।
ਤੋ ਇਹ ਕੁਝ ਚੀਜ਼ਾਂ ਹੁੰਦੀਆਂ ਨੇ ਤੇ ਉਦੋਂ ਫਿਰ ਕੈਦੀ ਇਹਨਾਂ ਨੇ ਫੜੇ ਫੁੜੇ ਭੱਜ ਕੇ, ਕੁਝ ਲੋਕਾਂ ਨੇ ਫੜ ਲਏ, ਭੱਜੇ ਜਾਂਦੇ, ਕੋਈ ਗਿੱਟਾ ਟੁੱਟ ਗਿਆ, ਐਦਾਂ ਦਾ ਕੰਮ ਹੋਇਆ ਸੀ, ਬਹੁਤ ਤਕੜਾ ਹੋਇਆ ਸੀ।
ਹੂੰ ਹੂੰ
ਹੁਣ ਜਿਹੜੀ ਕੱਲ੍ਹ ਇਹ ਘਟਨਾ ਵਾਪਰੀ ਆ, ਲਗਭਗ ਰਾਤ ਪੈ ਚੁੱਕੀ ਸੀ ਉਦੋਂ, ਇਹ ਸੱਤ ਤੋਂ ਅੱਠ ਦੇ ਵਿਚਾਲੇ ਦੀ ਆ। ਮੇਰਾ ਕੋਈ ਪੁਰਾਣਾ ਦੋਸਤ ਹੈ ਪੱਤਰਕਾਰ, ਉਹਨੇ ਮੈਨੂੰ ਸਾਢੇ ਕੁ ਨੌ ਫੋਨ ਕੀਤਾ, ਕਹਿੰਦਾ ਵੀ ਆਹ ਕੰਮ ਹੋ ਗਿਆ। ਮੈਂ ਕਿਹਾ ਯਾਰ ਵੀ ਉੱਥੇ ਜੇ ਕੰਮ ਵਿਗੜ ਗਿਆ ਤਾਂ ਬਹੁਤ ਜ਼ਿਆਦਾ ਵਿਗੜੂਗਾ, ਕਿਉਂਕਿ ਜਿੱਥੇ ਤੁਸੀਂ ਰਹੇ ਹੋ ਨਾ ਤੁਹਾਨੂੰ ਪਤਾ ਹੁੰਦਾ ਹੈ।
ਹੂੰ ਜੀ।
ਇਹ ਜਿਹੜੀ ਜੇਲ੍ਹ ਹੈ ਨਾ, ਇਹਦੇ 'ਚ ਨਾ ਤੁਹਾਨੂੰ ਯੂਪੀ, ਬਿਹਾਰ, ਦੁਆਬਾ, ਮਾਝਾ, ਮਾਲਵਾ, ਹਰ ਥਾਂ ਦਾ ਬੰਦਾ ਮਿਲੇਗਾ ਤੇ ਗਿਣਤੀ ਬਹੁਤ ਜ਼ਿਆਦਾ ਹੁੰਦੀ ਹੈ, ਬਹੁਤ ਜ਼ਿਆਦਾ ਗਿਣਤੀ ਹੁੰਦੀ ਹੈ।
ਹੂੰ ਜੀ।
ਇੱਥੇ ਕਲੇਸ਼ ਜਦੋਂ ਪੈਂਦਾ ਫਿਰ ਬਹੁਤ ਤਕੜਾ ਪੈਂਦਾ, ਕਿਉਂਕਿ ਬੈਰਕਾਂ ਬਹੁਤ ਵੱਡੀਆਂ ਨੇ, ਸੌ ਸੌ ਸਵਾ ਸੌ ਸੌ ਉਦੋਂ ਹੀ ਹੁੰਦੀ ਸੀ ਗਿਣਤੀ, ਤੁਸੀਂ ਹਿਸਾਬ ਲਾ ਲਓ ਇੱਕ ਬੈਰਕ 'ਚ ਬੰਦਿਆਂ ਦੀ।
ਹੂੰ ਜੀ।
ਹੁਣ ਦਾ ਤਾਂ ਮੈਨੂੰ ਪਤਾ ਨਹੀਂ ਕੀ ਹਾਲ ਹੈ, ਇਹ ਮੈਂ ਤੁਹਾਨੂੰ ਵੀਹ ਬਾਈ ਸਾਲ ਪਹਿਲਾਂ ਦੀ ਗੱਲ ਦੱਸਦਾ।
ਹੂੰ
ਹੁਣ ਉੱਥੇ ਜਿਹੜੀ ਗੱਲ ਅਧਿਕਾਰਤ ਤੌਰ ਤੇ ਦੱਸੀ ਗਈ ਹੈ ਕਿ ਉਹ ਇਹ ਵਾਪਰੀ ਆ ਕਿ ਉੱਥੇ ਝਗੜਾ ਸੀਗਾ, ਤੇ ਉਹ ਇੱਕ ਧਿਰ ਚੋਂ ਸ਼ਾਇਦ ਕਿਸੇ ਨੂੰ ਮਤਲਬ ਕਿ ਬੰਦ ਕਰਨ ਚੱਲੇ ਸੀ, ਯਾਨੀ ਆਈਸੋਲੇਸ਼ਨ ਦੇ ਵਿੱਚ ਲੈ ਕੇ ਚੱਲੇ ਸੀ, ਸੈੱਲਾਂ 'ਚ ਬੰਦ ਕਰਨ, ਚੱਕੀਆਂ 'ਚ।
ਹੂੰ ਹੂੰ ਜੀ।
ਉੱਥੇ ਸੈਂਟਰਲ ਜੇਲ੍ਹ ਦੀ ਗੱਲ ਜੇ ਆ ਤੇ ਫਿਰ ਉੱਥੇ ਨਾਲ ਹੀ ਚੱਕੀ ਆਤਾ ਹੈ, ਬੰਦ ਆਤਾ ਹੈ।
ਹੂੰ ਜੀ।
ਦੱਸਦੇ ਕਿ ਉਸ ਵੇਲੇ ਜਿਹਨੂੰ ਬੰਦ ਕਰਨ ਦਾ ਯਤਨ ਕਰ ਰਹੇ ਸੀ, ਉਹਦੀ ਹੁਣ ਰੱਬ ਜਾਣੇ ਪੱਗ ਲੱਥੀ ਆ, ਲਾਹੀ ਗਈ ਆ, ਕੀ ਹੋਇਆ ਮਾਰਕੁੱਟ ਦੇ ਵਿੱਚ। ਤਾਂ ਇਦਾਂ ਜਦੋਂ ਹੋਇਆ ਤਾਂ ਫਿਰ ਉੱਥੇ ਜਿਹੜੇ ਉਹ ਬੈਰਕ ਵਾਲੇ ਸੀਗੇ ਉਹ ਭੜਕ ਪਏ।
ਹੂੰ ਜੀ।
ਠੀਕ ਹੈ ਨਾ ਸਾਹਿਬ?
ਹੂੰ
ਤਾਂ ਇੱਥੋਂ ਇਹ ਕਹਾਣੀ ਵਿਗੜੀ ਆ। ਇੰਨੀ ਕੁ ਅਧਿਕਾਰਤ ਤੌਰ ਤੇ ਵੀ ਜਾਣਕਾਰੀ ਆ, ਕਿਉਂਕਿ ਪੁਲਿਸ ਅਫੀਸਰ ਸਾਰੀ ਗੱਲ ਨਹੀਂ ਦੱਸਦੇ ਹੁੰਦੇ। ਉਹਨਾਂ ਨੇ ਇਹਨਾਂ ਕਿਹਾ ਜੀ ਜਦੋਂ ਇਹਨੂੰ ਬੰਦ ਕੀਤਾ ਜਾ ਰਿਹਾ ਸੀ ਤਾਂ ਉਸ ਵੇਲੇ ਇਹਨੇ ਦੂਜੇ ਕੈਦੀ ਭੜਕਾ ਦਿੱਤੇ ਤੇ ਉਹ ਹਮਲਾਵਰ ਹੋ ਗਏ। ਜਦੋਂ ਸੁਪਰੀਡੈਂਟ ਸਾਹਿਬ ਨੇ ਰੋਕਿਆ, ਅੱਛਾ ਸੁਪਰੀਡੈਂਟ ਅੱਛਾ ਕੰਮ ਕਰ ਰਹੇ ਉੱਥੇ ਸਿੱਧੂ ਸਾਹਿਬ ਨੇ, ਕੁਲਵੰਤ ਸਿੰਘ ਸਿੱਧੂ ਨੇ, ਉਹਨਾਂ ਨੇ ਮੇਰੇ ਨੂੰ ਲੱਗਦਾ ਤਿੰਨ ਕੁ ਮਹੀਨਿਆਂ 'ਚ ਸੱਠ ਤੋਂ ਅੱਸੀ ਤੇ ਫੋਨ ਹੀ ਫੜੇ ਆ, ਮੁਲਾਜ਼ਮ ਫੜਿਆ ਆਪਦਾ।
ਹੂੰ ਜੀ ਜੀ। ਹੂੰ
ਕਈ ਵਾਰ ਸਖਤੀ ਵੀ ਵਜ੍ਹਾ ਬਣ ਜਾਂਦੀ ਹੈ ਨਾ, ਕਿਸੇ ਜੇਲ੍ਹ ਦੇ ਵਿੱਚ ਬੇਚੈਨੀ ਹੁੰਦੀ, ਜਿੰਨੀ ਜ਼ਿਆਦਾ ਤੁਸੀਂ ਸਖਤੀ ਕਰੋਗੇ ਕੈਦੀ ਓਨਾ ਬੇਚੈਨ ਹੋਵੇਗਾ।
ਹੂੰ
ਤਾਂ ਇਹ ਚੀਜ਼ਾਂ ਵੀ ਹੁੰਦੀਆਂ ਨੇ ਕਿ ਪ੍ਰਸ਼ਾਸਨ ਦੇ ਉਲਟ ਗੁੱਸਾ ਤਾਂ ਹੁੰਦਾ, ਉਹ ਟ੍ਰਿਗਰ ਪੁਆਇੰਟ ਬਣ ਜਾਂਦਾ ਕੋਈ।
ਜੀ।
ਇਹ ਤੁਹਾਨੂੰ ਅੰਦਰੂਨੀ ਉੱਥੋਂ ਦੀ ਮਤਲਬ ਕਿ ਦੱਸ ਦਿੰਦਾ ਮੈਂਟੈਲਿਟੀ ਕਿੱਦਾਂ ਕੰਮ ਕਰਦੀ ਆ। ਤਾਂ ਉੱਥੇ ਨਾ ਕੀ ਆ ਕਿ ਜਿੰਨਾ ਕੁ ਮੈਂ ਅਧਿਕਾਰਤ ਤੌਰ ਤੇ ਪੁੱਛਿਆ, ਤਾਂ ਇਸੇ ਤਰ੍ਹਾਂ ਦੀ ਇੱਕ ਲੜਾਈ ਦੇ ਮਤਲਬ ਕਿ ਪ੍ਰਤੱਖਦਰਸ਼ੀ ਵੀ ਅਸੀਂ ਸੀ, ਠੀਕ ਹੈ।
ਹੂੰ
ਉੱਥੇ ਨਾ ਫੁੱਲਾਂ ਦੀਆਂ ਜਿਹੜੀਆਂ ਕਿਆਰੀਆਂ ਹੁੰਦੀਆਂ, ਉੱਥੇ ਖੜਵੀਆਂ ਇੱਟਾਂ ਲੱਗੀਆਂ ਹੋਈਆਂ।
ਹੂੰ
ਮੈਂ ਹੈਰਾਨ ਸੀ ਕਿ ਅੱਜ ਵੀ ਉਹ ਲੱਗੀਆਂ ਨੇ।
ਜੀ।
ਉਹ ਖੜਵੀਆਂ ਇੱਟਾਂ ਜਿਵੇਂ ਆਪਾਂ ਪੁਰਾਣੇ ਸਮੇਂ ਸਕੂਲਾਂ 'ਚ ਦੇਖਦੇ ਸੀਗੇ, ਐ ਲੱਗੀਆਂ ਹੁੰਦੀਆਂ ਨਾ ਜੀ, ਹਾਂਜੀ, ਰੰਗ ਕੀਤਾ ਹੁੰਦਾ।
ਹਾਂਜੀ ਹਾਂਜੀ, ਆਹੋ, ਤਿੱਖਾ ਪਾਸਾ ਜਿਹਾ ਉੱਪਰ ਨੂੰ ਕਰਕੇ ਉਹਨਾਂ ਦਾ।
ਇਹ ਦੱਸਦੇ ਵੀ ਉਹ ਇੱਟਾਂ ਦੀ ਵਰਤੋਂ ਹੋਈ ਆ ਉੱਥੇ, ਤਾਂ ਇਹਨਾਂ ਦੇ ਬੰਦੇ ਫੱਟੜ ਹੋਏ ਆ।
ਹੂੰ
ਬਾਅਦ 'ਚ ਤੇ ਪੁਲਿਸ ਹੀ ਬਹੁਤ ਵੜੀ ਆ ਨਾ, ਬਾਰਾਂ ਕੇ ਤੇਰਾਂ ਥਾਣਿਆਂ ਦੀ ਪੁਲਿਸ ਵੜ ਗਈ ਅੰਦਰ, ਫਿਰ ਤਾਂ ਇਹਨਾਂ ਨੇ ਕੁੱਟੇ ਹੋਣੇ ਜੇ ਚਾਹ ਕੇ।
ਜੀ। ਬਾਰਾਂ ਅਠਾਰਾਂ, ਹਾਂਜੀ। ਹੂੰ
ਹੁਣ ਅੱਗੋਂ ਕਿੰਨੇ ਜ਼ਖਮੀ ਹੈ, ਕੀ ਹਿਸਾਬ ਕਿਤਾਬ ਹੈ, ਉਹ ਤੇ ਜਾਣਕਾਰੀ ਨਹੀਂ ਨਿਕਲਣੀ। ਚੌਵੀ ਬੰਦਿਆਂ ਤੇ ਇਹਨਾਂ ਨੇ ਮੁਕੱਦਮਾ ਦਰਜ ਜ਼ਰੂਰ ਕਰ ਦਿੱਤਾ ਹੈ ਜੀ।
ਜੀ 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 ਬਿਲਕੁਲ ਜੀ। ਰਾਜੀਵ ਕੁਮਾਰ ਜੀ ਵੀ ਦੱਸ ਰਹੇ ਨੇ ਕਿ ਕੰਧਾਂ ਤੋਂ ਉਦੋਂ ਛਾਲਾਂ ਮਾਰੀਆਂ ਤੇ ਹੱਡ ਗੋਡੇ ਕਹਿੰਦੇ ਬੜੇ ਕੈਦੀਆਂ ਦੇ ਟੁੱਟੇ ਸੀ। ਤੇ ਕਰਮਜੀਤ ਜੀ ਵੀ ਦੱਸ ਰਹੇ ਨੇ ਕਿ ਤਾਜਪੁਰ ਰੋਡ ਤੇ ਕਹਿੰਦੇ ਹੁਣ ਤੇ ਬਹੁਤ ਰਿਹਾਇਸ਼ ਹੋ ਗਈ ਹੈ, ਕਹਿੰਦੇ ਪਹਿਲਾਂ ਨਹੀਂ ਉੱਥੇ ਕੁਛ।
ਹੂੰ ਹਾਂਜੀ, ਭਾਮੀਆਂ ਪਿੰਡ ਉਦੋਂ ਤੇ ਕੁਝ ਵੀ ਨਹੀਂ ਸੀ ਹੁੰਦਾ, ਉਦੋਂ ਥੋੜੇ ਕਾਰਖਾਨੇ ਲੱਗੇ ਹੁੰਦੇ ਸੀ ਉੱਥੇ, ਖਾਲੀ ਜਗ੍ਹਾ ਹੁੰਦੀ ਸੀ।
ਹੂੰ
ਉਹ ਤੇ ਦਰਿਆ ਦੇ ਮਤਲਬ ਕਿ ਦਰਿਆ ਦੇ ਵਿੱਚ ਤੇ ਹੈਗੀ ਉਹ ਜੇਲ੍ਹ, ਥੱਲੇ ਤੇ ਰੇਤਾ ਹੀ ਰੇਤਾ ਸੀ ਉੱਥੇ।
ਹੂੰ
ਅਸੀਂ ਜਦੋਂ ਹੁੰਦੇ ਨਾ ਵੇਂਹਦੇ ਹੁੰਦੇ ਸੀ, ਜਿਵੇਂ ਆਪਾਂ ਇੱਥੋਂ ਕੱਢਦੇ ਆ ਨਾ ਖੱਡਾਂ ਚੋਂ ਰੇਤ, ਇਸ ਤਰ੍ਹਾਂ ਦੀ ਥੱਲੇ ਰੇਤ ਹੀ ਤੁਰੀ ਆਉਂਦੀ ਹੁੰਦੀ ਸੀ।
ਜੀ। ਹੂੰ।
ਬਾਰ-ਬਾਰ ਜੇ ਬਣਾਈ ਸੀ ਉਹ ਦਰਿਆ ਜੇ ਚ ਜਾ।